ਮੈਂ ਜੀ ਪਵਿੱਤਰ ਸਿੰਘ, Buttar Family ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਮੈਂ ਆਪਦੇ ਚੈਨਲ ਤੇ ਪਹਿਲੀ ਵੀਡੀਓ ਪਾਉਣ ਜਾ ਰਿਹਾ ਹਾਂ। ਅੱਜ ਮੈਂ ਤੁਹਾਨੂੰ ਪੂਜਾ ਰੂਮ ਦੇ ਦਰਸ਼ਨ ਕਰਾ ਰਿਹਾ ਹਾਂ। ਆ ਜਾਓ। ਆਹ ਹੈ ਜੀ ਸਾਡਾ ਪੂਜਾ ਰੂਮ। ਉਮੀਦ ਕਰਦੇ ਹਾਂ ਤੁਸੀਂ ਸਾਰੇ ਦੇਖ ਕੇ ਖੁਸ਼ ਹੋਏ ਹੋਵੋਗੇ। ਅੱਜ ਅਸੀਂ ਮੱਥਾ ਟੇਕਣਾ। ਚਲੋ ਜੀ, ਆਪਾਂ ਹੁਣ ਪੂਜਾ ਰੂਮ ਦੇ ਦਰਸ਼ਨ ਕਰ ਰਹੇ ਹਾਂ। ਹੁਣ ਆਪਾਂ ਨੀਚੇ ਜਾਂਦੇ ਹਾਂ, ਖਾਣਾ ਖਾਂਦੇ ਹਾਂ। ਅਸੀਂ ਸਕੂਲੋਂ ਆਏ ਸੀਗੇ। ਅੱਜ ਆਪਾਂ ਅਮਰੂਦ ਖਾਵਾਂਗੇ। ਅਮਰੂਦਾਂ ਨੂੰ ਦੇਖ ਕੇ ਖਾਣਾ ਚਾਹੀਦਾ ਜੀ, ਕਈ ਵਾਰੀ ਵਿੱਚ ਇਹਨਾਂ ਦੇ ਸੁੰਡ ਸੰਡ ਹੁੰਦੇ ਆ। ਚਲੋ ਜੀ, ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰੀ ਵੀਡੀਓ ਵਧੀਆ ਲੱਗੀ ਹੋਊਗੀ।